ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਕਿ ਸਾਰੇ ਜਾਣੇ ਠੀਕ ਠਾਕ ਤੇ ਵਧੀਆ ਹੋਣਗੇ। ਅੱਜ ਕੀ ਆ? ਅੱਜ ਨਵਰਾਜ ਦਾ ਹੈਗਾ ਆ ਜਨਮ ਦਿਨ, ਤੇ ਜਨਮ ਦਿਨ ਦੀ ਸ਼ੁਰੂਆਤ ਵਾਲੇ ਦਿਨ, ਮਤਲਬ ਜਨਮ ਦਿਨ ਆ, ਤਾਂ ਅਸੀਂ ਗੁਰੂ ਘਰ ਚੱਲੇ ਆ। ਪਹਿਲਾਂ ਬਾਬਾ ਜੀ ਦੇ ਮੱਥਾ ਟੇਕਾਂਗੇ, ਫਿਰ ਆ ਕੇ ਨਿਆਣਿਆਂ ਨੂੰ ਕੇਕ ਦਾ ਬਹੁਤ ਹੁੰਦਾ ਆ ਵੀ ਅਸੀਂ ਕੇਕ ਕੱਟਣਾ, ਕੇਕ ਕੱਟਣਾ, ਸਿਰਫ ਇੱਕ ਖਾਣ ਦਾ ਬਹਾਨਾ ਆ। ਸੋ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਉਹਨੇ ਮੱਥਾ ਟੇਕ ਕੇ ਉਹਨੇ, ਦਿਨ ਵੀ ਐਤਵਾਰ ਦਾ ਹੀ ਆਇਆ ਇਹਦੇ ਬਰਥਡੇ ਵਾਲਾ। ਸੋ ਗੁਰੂ ਘਰ ਚੱਲੇ ਸੀਗੇ, ਮੈਂ ਕਿਹਾ ਵਲੌਗ ਦੀ ਸ਼ੁਰੂਆਤ ਕਰ ਲਈਏ, ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰ ਲਈਏ, ਫਿਰ ਆ ਕੇ ਕੇਕ ਕੱਟਦੇ ਆ। ਜੋ ਵੀ ਨੈਕਸਟ ਪ੍ਰੋਗਰਾਮ ਹੋਊਗਾ ਨਾਲ ਨਾਲ ਬਣੇ ਰਹੋ, ਦੇਖੀ ਜਾਓ ਤੁਸੀਂ।
ਤੇ ਜੁੜੇ ਰਹੋ ਵਲੌਗ ਦੇ ਨਾਲ, ਵਿੱਚੋਂ ਨਾ ਛੱਡ ਕੇ ਜਾਇਓ। ਤੇ ਇਹਨੇ ਇਹ ਸਾਡਾ ਬਹੁਤ ਜ਼ਿਆਦਾ ਜਿਹੜੀ ਕਿ ਕੰਜੂਸ ਪੁੱਤ ਆ, ਸਿਆਣਾ ਪੁੱਤ ਆ, ਹਾਂ ਸਿਆਣਾ ਪੁੱਤ ਆ।
ਸਿਆਣਾ ਸਿਆਣਾ ਕਹਿ ਦਿੰਦੇ ਆ, ਅੱਜ ਦੇ ਜ਼ਮਾਨੇ 'ਚ ਇਹਨੂੰ ਸਿਆਣਾ ਕਵਾਂਗੇ।
ਇਹਨੇ ਕੱਲ ਕੀ ਕੀਤਾ ਤੁਹਾਨੂੰ ਦੱਸਾਂਗੇ ਸਾਰਾ ਅਸੀਂ,
ਕੁਝ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਇਹਦੇ ਨਾਲ ਸੰਬੰਧਿਤ ਤੁਹਾਡੇ ਨਾਲ, ਤੇ ਕੀ ਕੀਤਾ ਸਾਡੇ ਨਾਲ।
ਵੀ ਇਹਨੇ ਕੱਲ ਕੀ ਕੀਤਾ ਸਾਡੇ ਨਾਲ, ਹਨਾ?
ਤੇ
ਹਾਂ, ਦੱਸਾਂਗੇ ਆਣ ਕੇ। ਪਹਿਲਾਂ ਹੁਣ ਚੱਲੀਏ ਗੁਰੂ ਗੁਰਦੁਆਰੇ, ਮੱਥਾ ਟੇਕੇ ਨਾ ਬਾਬੇ ਦੇ ਛੇਤੀ ਛੇਤੀ।
ਹਾਂ, ਪਹਿਲਾਂ ਬਾਬੇ ਛੇਤੀ ਚੱਲੀਏ।
ਅੱਜ ਬਹੁਤ ਕਾਹਲਾ ਹੈ ਵੀ ਛੇਤੀ ਚੱਲੀਏ ਤੇ ਛੇਤੀ ਮੁੜ ਕੇ ਆਈਏ, ਹਨਾ? ਕੀ ਨਵਰਾਜ ਨੂੰ ਗਿਫਟ ਮਿਲਦੇ ਆ, ਫਿਰ ਸਾਰੇ ਸ਼ੋਅ ਕਰਦੇ ਆ ਨਾ।
ਹਾਂ, ਨਵਰਾਜ ਦਿਖਾਊਗਾ, ਦੱਸੂਗਾ, ਹੈਨਾ?
ਹਾਂ
ਠੀਕ ਹੈ। ਹਾਂ ਕਿ ਹਾਂਜੀ ਹਾਂ, ਪੰਜਾਬੀ ਬੋਲੀ ਦੀ ਹੁੰਦੀ। ਤੇ ਚਲੋ ਫਿਰ ਚੱਲੀਏ ਵਾਹਿਗੁਰੂ ਜੀ ਦੇ ਘਰੇ, ਮੱਥਾ ਟੇਕੀਏ, ਬਾਬਾ ਜੀ ਦਾ ਸ਼ੁਕਰਾਨਾ ਕਰੀਏ ਤੇ ਪਰਮਾਤਮਾ ਸਮੱਤ ਬਖਸ਼ੇ ਤੁਹਾਨੂੰ।
ਚਲੋ ਫਿਰ ਆ ਜਾਓ।
ਗੁਰਦੁਆਰਾ ਸਾਹਿਬ ਤੋਂ ਅਸੀਂ ਮੱਥਾ ਟੇਕ ਕੇ ਆ ਗਏ ਸੀਗੇ, ਤੁਰ ਪਏ ਆ ਗੁਰੂ ਘਰ ਤੋਂ ਘਰ ਵੱਲ ਨੂੰ, ਤੇ ਘਰੇ ਜਾ ਕੇ ਦੇਖਦੇ ਆ ਕੀ ਪ੍ਰੋਗਰਾਮ ਹੈਗਾ ਆ।
ਅਸੀਂ ਗੁਰਦੁਆਰਾ ਸਾਹਿਬ ਜਿੰਨੀ ਵਾਰੀ ਵੀ ਜਾਂਦੇ ਹੁੰਦੇ ਆ, ਤਕਰੀਬਨ ਅਸੀਂ ਕੋਸ਼ਿਸ਼ ਕਰੀਦੀ ਵੀਡੀਓ ਨਾ ਹੀ ਬਣਾਈਏ।
ਹਾਂ, ਗੁਰੂ ਘਰ ਜਾ ਕੇ ਅਸੀਂ ਵੀਡੀਓ ਨਹੀਂ ਬਣਾਈ।
ਹਾਂ, ਇਦਾਂ ਨਹੀਂ ਵੀਡੀਓ ਬਣਾਈ ਦੀ, ਕਿਉਂਕਿ ਜੇ ਅਸੀਂ ਅੰਦਰ ਜਾਂਦੇ ਆਂ ਦੀ ਮੱਥਾ ਟੇਕਦੇ ਆਂ ਦੀ ਸਾਰਾ ਵੀਡੀਓ ਬਣਾਈਏ ਨਾ, ਉਹ ਫਿਰ ਸੰਗਤ ਦਾ ਜਿਹੜਾ ਧਿਆਨ ਹੈ ਉਹ ਮੈਂ ਸੋਚਦਾ ਹੁੰਦਾ ਭਟਕਦਾ ਆ, ਹਨਾ?
ਹਾਂ
ਵੀ ਸੰਗਤ ਸੋਚਦੀ ਆ ਵੀ ਇਹ ਉਧਰ ਨੂੰ ਦੇਖਦੇ ਆ ਜਾਂ ਨਾ ਵੀ ਸਾਰੇ ਦੇਖਣ ਲੱਗ ਜਾਂਦੇ ਆ।
ਹਾਂ, ਕਿਉਂਕਿ ਜਦੋਂ ਹੱਥ 'ਚ ਫੋਨ ਕੈਮਰਾ ਫੜਿਆ ਹੁੰਦਾ, ਸਾਰਿਆਂ ਦਾ ਧਿਆਨ ਹੁੰਦਾ ਵੀ ਇਹ ਵੀਡੀਓ ਬਣਾ ਰਹੇ ਆ, ਹਨਾ?
ਹਾਂ ਹਾਂ, ਤੇ ਹਾਂ ਉਹ ਤਾਂ ਬੈਠੇ ਆ ਆਪਾਂ, ਚਲੋ ਬੈਠਿਆਂ ਤੋਂ ਆਪਾਂ ਸ਼ਾਰਟ ਬਣਾ ਲਈਏ, ਛੋਟੀ ਬਣਾ ਲਈ ਨਾ ਪਾਉਣ ਵਾਸਤੇ, ਕਹਿਣਾ ਵੀ ਚਲ ਸੋਸ਼ਲ ਮੀਡੀਆ ਤੇ ਪਾਉਣੀ ਆ ਜਾਂ ਉਹ ਗੱਲ ਹੋਰ ਹੋ ਜਾਂਦੀ।
ਸੋ ਔਰ ਆਓ ਉਹ ਹਾਂ,
ਜਦੋਂ ਆਪ ਦੀ ਬਣਾਉਣੀ ਜਾ ਕੇ ਉਹ ਬੜਾ ਔਡ ਜਿਹਾ ਹੋ ਜਾਂਦਾ ਨਾ।
ਤੇ ਜਾਂ ਫਿਰ ਕੋਈ ਦੂਜਾ ਜਾਣਾ ਬਣਾਵੇ ਵੀ ਅਸੀਂ ਤੁਰੇ ਜਾਂਦੇ।
ਨਹੀਂ ਬਣਾ ਕੋਈ ਵੀ ਬਣਾਵੇ, ਜੇ ਦੂਜਾ ਵੀ ਭਾਵੇਂ ਬਣਾਉਂਦਾ ਹੋਵੇ, ਤੇ ਹੁਣ ਮੈਂ ਪਹਿਲਾਂ ਚੱਲ ਜਾਂ, ਤੁਸੀਂ ਬਾਅਦ ਚ ਮੱਥਾ ਟੇਕਣਾ ਆਵਾਂ, ਮੈਂ ਤੁਹਾਡੀ ਵੀਡੀਓ ਬਣਾਵਾਂ ਉੱਥੇ ਬਹਿ ਕੇ ਜਾਂ ਖੜ ਕੇ, ਉਹ ਸੰਗਤ ਵੱਲ ਨੂੰ ਕੈਮਰਾ ਜਦੋਂ ਵੱਜਦਾ ਆ ਸਾਰੇ ਇੱਕਦਮ ਦੇਖਣ ਲੱਗ ਜਾਂਦੇ ਆ।
ਹਾਂ,
ਤੇ ਸਮਝ ਲਓ ਵੀ ਕੀ ਪਤਾ ਕਿਹਦੀ ਕਿੱਥੇ ਵਿਰਤੀ ਲੱਗੀ ਹੁੰਦੀ ਉਸ ਟਾਈਮ, ਹਨਾ?
ਏਦਾਂ ਚੰਗਾ ਨਹੀਂ ਲੱਗਦਾ। ਹਾਂ, ਅਸੀਂ ਪਾਪ ਦੇ ਭਾਗੀ ਬਣੀਏ।
ਕੋਈ ਰੱਬ ਦਾ ਨਾਂ ਆਪਾਂ ਆਹੋ ਵੀ ਉਹ ਵੀ ਆਪਣਾ ਯਾਨੀ ਕਿ ਇੱਕ ਗੁਨਾਹ ਹੀ ਹੋ ਜਾਣਾ ਇੱਕ ਕਿਸਮ ਦਾ ਹਨਾ, ਵੀ ਆਪਾਂ ਜੇ ਕਿਸੇ ਦੀ ਵਿਰਤੀ ਤੋੜਦੇ ਆ।
ਹਾਂ
ਮੈਂ ਇਹ ਸੋਚਦਾ ਹੁੰਦਾ, ਮੈਂ ਤਾਂ ਮੇਰਾ ਦਿਲ ਨਹੀਂ ਕਰਦਾ ਹੁੰਦਾ ਬਣਾਉਣ ਨੂੰ ਏਦਾਂ ਜਾ ਕੇ।
ਅੰਦਰ ਜਾ ਕੇ ਅਸੀਂ ਕੋਈ ਵੀਡੀਓ ਨਹੀਂ ਬਣਾਈ, ਅਸੀਂ ਮੱਥਾ ਟੇਕਿਆ ਆ ਤੇ
ਹਾਂ, ਬਾਹਰ ਉਦਾਂ ਇਹਦੇ ਖੜੇ ਦੀ ਬਣਾ ਲਈ ਸੀਗੀ, ਪੜਦਾ ਸੀਗਾ, ਬਾਹਰ ਲਿਖਿਆ ਹੋਇਆ ਸੀਗਾ, ਊੜਾ ਆੜਾ ਲਿਖਿਆ ਸੀਗਾ ਤੇ ਉਹ ਪੜਦਾ ਸੀਗਾ ਖੜਾ, ਤੇ ਉੱਥੇ ਮੈਂ ਬਣਾਈ ਸੀ ਮਾੜੀ ਜੀ। ਪਹਿਲਾਂ ਮੈਨੂੰ ਗੱਲ ਦੱਸ ਜਿਹੜੀ ਤੂੰ ਅੱਗੇ ਕਹਿੰਦਾ ਸੀ, ਅੱਜ ਕੀ ਆ ਤੂੰ?
ਹੋਰ ਨਹੀਂ।
ਕੀ?
ਅੱਜ ਕੀ ਆ ਤੂੰ?
ਮੇਰਾ ਬਰਥਡੇ।
ਨਹੀਂ, ਉਦਾਂ ਤੂੰ ਕਹਿੰਦਾ ਅੱਜ ਮੇਰੀ ਸਾਰੀ ਗੱਲ ਮੰਨੋ, ਕਾਹਤੋਂ?
ਕੀ?
ਤੂੰ ਅੱਗੇ ਕਹਿੰਦਾ ਹੈਗਾ ਤੂੰ ਮੇਰੀ ਅੱਜ ਮੇਰੀ ਗੱਲ ਸਾਰੀ ਮੰਨਣੀ ਆ, ਕਾਹਤੋਂ ਕਹਿੰਦਾ ਸੀ? ਤੂੰ ਬੌਸ ਆ ਅੱਜ?
ਹਾਂਜੀ।
ਚੇਤਾ ਭੁੱਲ ਗਿਆ, ਗਿਆ ਵੀ ਕਹਿੰਦਾ ਮੈਂ ਬੌਸ ਆ।
ਯਾਰ ਅੱਜ ਬਹੁਤ ਸੀ ਮੇਰਾ ਬਰਥਡੇ।
ਹੈ? ਇੱਕ ਮਿੰਟ ਆਪਣੀ
ਟੋਪੀ ਕਿਹੜੀ ਕਰ ਲਾ।
ਉਰੇ ਆ, ਪਹਿਲਾਂ ਮੇਰੀ ਗੱਲ ਸੁਣ।
ਹਾਂਜੀ।
ਮਾਰਦੀ ਰਿੰਗ ਤੂੰ ਖੋਲ ਬੂਹਾ, ਦੱਸ ਮੈਨੂੰ ਪਹਿਲਾਂ ਕੀ ਕਹਿੰਦਾ ਸੀ?
ਕਿ ਮੈਂ ਕਦੋਂ?
ਹਾਂ, ਤੂੰ ਉਦੋਂ ਮਾਰਕੀਟ ਤੇ ਕਹਿੰਦਾ ਸੀਗਾ ਵੀ ਮੈਂ ਅੱਜ ਬੌਸ ਆ, ਜਦੋਂ ਤੈਨੂੰ ਕਿਹਾ ਵੀ ਤੂੰ ਕਹਿੰਦਾ ਘਰੇਲੂ ਮੈਂ ਚਲਾਉਣੀ ਆ, ਮੈਂ ਬੌਸ ਆ, ਕਾਹਤੋਂ?
ਯਾ ਕਿ ਅੱਜ ਮੇਰਾ ਬਰਥਡੇ।
ਅੱਛਾ, ਤੂੰ ਤੇਰਾ ਅੱਜ ਬਰਥਡੇ ਆ।
ਯਾ।
ਹਾਂ, ਹੁਣ ਦੇਖਣਾ ਤੈਨੂੰ ਗਿਫਟ ਕਿਹੜਾ ਮਿਲਿਆ ਹਨਾ।
ਹਾਂਜੀ।
ਕਦੋਂ ਨੂੰ ਕੇਕ ਕੱਟਣਾ, ਅੱਜ ਕਿ ਸ਼ਾਮ ਨੂੰ?
I'm ਸ਼ਾਮ ਨੂੰ।
ਚੱਲ ਚੱਲ ਤੁਰ।
Okay.
ਮੋਰੇ ਕੱਪੜਿਆਂ ਦਾ ਸਟਾਲ ਲਾਇਆ ਹੋਇਆ ਹੈ, ਭਾਰ ਰਿੰਗ ਮਾਰਦੇ ਰਹਿਣ ਦੇ, ਚੱਲ ਚੱਲ ਮਾਰਦੇ। ਵੱਜੀ ਦੀ ਖੋਲਾ ਹੀ ਆ ਬੂਆ।
ਓਏ ਭਲਾ ਭਲਾ ਹੋ ਜੇ।
ਲੱਗ ਗਿਆ ਪਤਾ, ਲੱਗ ਗਿਆ ਪਤਾ, ਹੈਂ? ਲੱਗ ਗਿਆ ਪਤਾ ਖਲਾਰਾ ਕਿੱਦਾਂ ਪੈ ਗਿਆ
ਹਾਏ, ਕੀ ਬਣਾਇਆ ਵਾ ਹੈ ਨਵੇ?
ਨਵਿਆ?
ਇਹ ਕੀ ਆ?
ਤੂੰ ਵਾਲ ਖਲਾਰੀ ਫਿਰਦਾ
ਉਹ ਵਾਲ ਨਹਾਤਾ ਆ।
ਇੱਧਰ। ਹਾਂ,
ਇਹ ਕਿਹਦਾ ਸਰਪ੍ਰਾਈਜ਼ ਸੀ?
ਮੇਰਾ।
ਭਾ ਦਾ ਭਾ ਨੇ ਕੀਤਾ ਸੀ ਤਾਂ ਹੀ ਤੈਨੂੰ ਬਾਹਰ ਗੱਲੀ ਪਾਦਾ ਸੀ।
ਕੀ ਅੱਜ ਕੀ ਅੱਜ?
Wow.
ਓਏ ਹੋਏ ਹੋਏ ਹੋਏ, ਇੱਧਰ ਸਾਡਾ ਥੀਏਟਰ ਬਣਿਆ ਪਿਆ, ਲਾਈਟਾਂ ਲੱਗੀਆਂ
Wow.
ਓ ਮਾਈ ਗॉड, ਕਿੰਨਾ
ਇੰਨੀਆਂ ਹੈ।
ਇੱਕ ਮਿੰਟ।
ਸੋਹਣਾ ਸਜਾਇਆ ਸੀ Satinder ਨੇ,
Thank you.
ਸਤਿੰਦਰਾ, ਤੂੰ
When I
ਕਮਾਲ ਕਰਤੀ ਤੂੰ ਸ਼ਾਈ ਆ।
ਤਾਂ ਇਸੇ ਕਰਕੇ ਤੈਨੂੰ ਘਰੇ ਛੱਡਿਆ ਸੀਗਾ ਵੀ ਇਹ ਹੈ।
ਮੈਨੂੰ thank you. Thank ਇੱਕ ਮਿੰਟ।
ਓਏ ਹਾਏ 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 ਹਾਏ, ਓ ਲੈ ਮੰਮੀ ਨੇ ਤੋੜਤੇ ਕਿੰਨੇ ਹੈ।
ਓਏ ਓਏ, ਐਸੇ ਕਰਕੇ ਹੁੰਦੇ।
ਆ ਆਹ ਦੇ ਨਵਰਾਜ ਦਾ ਸਮਾਨ ਹੈ।
ਚਲੋ ਬੈਠੋ ਫਿਰ।
ਇੱਕ ਮਿੰਟ।
ਹਾਂ,
ਪਾ ਦੀ ਗਿਫਟ, ਚਾਚੂ ਦੀ ਗਿਫਟ, ਮੰਮਾ ਪਾਪਾ ਦੀ ਗਿਫਟ।
ਭਾ ਦੀ ਗਿਫਟ ਕਿਹੜੀ ਆ?
ਆਹਾ ਮੂਨ ਬਾਲ।
ਹਾਂ, ਅੱਛਾ, ਇਹ ਭਾ ਨੇ ਲਿਆ ਕੇ ਤੇ ਇਹ ਭਾ ਨੇ ਲਿਆਂਦੀ ਆ।
ਯਾ ਆ ਚਾਚੂ ਆਹਾ ਮੰਮਾ ਪਾਪਾ।
ਗੱਡੀ ਕੌਣ ਲੈ ਗਿਆ ਤੇਲੀ?
ਚਾਚੂ ਐਂਡ oh
ਹਾਂ, ਇਹ ਕੀ ਆ?
ਓ ਮਾਈ
ਹਾਂ, ਤੇ ਹਟਿਆ ਨਹੀਂ ਤੂੰ ਤੇ ਪੁੱਠੇ ਕੰਮ ਕਰਦਾ ਇਹ।
ਓਏ ਓਏ ਓਏ।
ਓਏ ਹੋਏ ਓਏ ਹੋਏ ਓਏ ਹੋਏ, ਇਹ ਕੀ ਕਰਨਾ ਸੀਗਾ ਲਗਾ?
Um, ਮੈਂ ਪਤਾ ਬਾਗਨ ਬਾਗੀਟਾ ਬਾਗਾ।
ਆ ਆ ਨਵਰਾਜ ਨੇ ਬਾਈ ਕੀਤੀ ਨਾ ਗੱਡੀ ਕੱਲ ਇਹਨੇ ਆਪਣੀ ਚੁਆਇਸ ਦੀ।
Yeah. Yeah.
ਕਿਉਂ ਚੁਆਇਸ ਦੀ ਆਪਣੀ ਬਾਈ ਕੀਤੀ ਸੀ?
ਕਮਨੀ ਕਰ ਡਿਸਾਈਡ ਕਰਦਾ ਕਿ ਮੈਂ ਬਾਈ ਕਰਨਾ।
ਜਿਆਦੇ ਪੈਸੇ ਨਹੀਂ ਖਰਚਣੇ।
Yeah.
ਮੈਂ ਗੱਡੀ ਇਹਨੂੰ ਵੱਡੀ ਲੈ ਕੇ ਦਿੰਦਾ ਸੀਗਾ ਤੇ ਇਹਨੇ ਆਹ ਵਾਲੀ ਬਾਈ ਕੀਤੀ ਵੀ ਇਹ ਸਸਤੀ ਆ, ਹਨਾ?
Yeah, ਇਹ ਪਰ ਚਾਚਾ ਬਾਈ ਕੀਤਾ ਹਾਂ ਹੋ ਗਿਆ।
ਹਾਂ,
ਕਿ ਮੈਨੂੰ ਪਤਾ ਸੀ ਚਾਚਾ ਕੁਝ ਬਾਈ ਕਰਨਾ ਸੀ।
ਹਾਏ,
ਸੈਪਰੇਟ ਪਤਾ ਸੀ। ਚਾਚਾ ਕੁਝ ਬਾਈ।
ਦੇਖ ਲਾ, ਬੜਾ ਸਕੀਮੀ ਆ ਨਾ।
ਕਹਿੰਦਾ ਮੈਨੂੰ ਪਤਾ ਸੀ ਚਾਚੇ ਨੇ ਕੁਝ
ਮੈਨੂੰ ਪਤਾ ਹੀ ਮੇਰੇ ਚਾਚੇ ਨੇ ਕੁਛ ਨਾ ਕੁਛ ਲੈ ਆਉਣਾ ਤਾਂ ਆਪ ਸਸਤੀ ਲੈ ਲਈ ਆ ਨਾ।
ਅਮਨ। Yeah.
ਅਹ ਬੜਾ ਸਕੀਮੀ। ਫਿਰ ਚਾਚਾ ਕਿੱਥੇ ਆ?
ਉੱਪਰ।
ਮਾਰ ਚਾਚੇ ਨੂੰ ਆਵਾਜ਼।
ਚਾਚਾ ਓ ਓਹ ਮੈਂ ਦੇਖਿਆ ਸੀ।
ਹਾਏ,
ਕਿੰਨੀ ਸਕੀਮ ਲਾ ਕੇ ਬੈਠਾ ਵੀ ਮੈਨੂੰ ਪਤਾ ਹੀ ਮੇਰੇ ਚਾਚੇ ਨੇ ਕੁਛ ਲੈ ਆਉਣਾ। ਬੜਾ ਖਰਾਬ ਆ, ਉਹ ਲੈ ਆਇਆ ਇਹ ਲਈ ਆ ਦੇ ਰੋਬਲੌਕਸ ਜਿਹੜੀ ਮੰਗਦਾ ਸੀ ਇਹ।
ਇਹਨੂੰ ਪੁੱਛਿਆ ਤੁਸੀਂ?
ਇਹ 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 ਚ ਪੈਸੇ ਹੁੰਦੇ ਆ
ਰੱਬ ਲੱਗਦਾ
Yeah, I'm game D.
ਹਨਾ, ਇਹ Game ਦੇ ਪੈਸੇ ਆ ਇਹ।
Yeah.
ਇਹ ਪੈਸਿਆਂ ਦੀ ਲਿਆਉਣੀ ਪੈਂਦੀ ਆ ਤੇ ਗੇਮ ਦੇ ਪੈਸੇ ਆ ਇਹਦੇ ਵਿੱਚ।
ਆਵੇ, ਇਹਨੂੰ ਸਕ੍ਰੈਚ ਕਰਨਾ ਹੁੰਦਾ ਪਿੱਛੋਂ।
ਹਾਂ,
ਇੱਕ ਇਹਨੂੰ ਮੂਨ ਬਾਲ ਲਿਆ ਤੀ ਸਤਿੰਦਰ ਨੇ।
ਆ ਲੈ ਫੜੀ। ਟੈ ਟੈ ਟੈ, ਵਨ ਮੋਰ।
Huh?
ਦੱਸ ਕੀ ਹੋਊਗਾ?
Um, ਗਿੱਡੀ।
ਕਿਹੜੀ ਗੱਡੀ, ਕਿਹੜੀ ਗੱਡੀ?
ਉਹ ਕਹਿੰਦਾ ਆ ਕਿਹੜਾ ਪਾਪਾ ਕਿਆ ਸੀ।
ਬੜਾ ਸਕੀਮੀ ਆ। ਚੱਲ ਫੜ।
ਕੀ?
ਪੈਕ ਕਰਾਉਣ ਚ ਨਹੀਂ ਟਾਈਮ ਖਰਾਬ ਕਰੀਦਾ, ਪਤਾ ਆ ਦੇਣ ਤੇ ਦੇਣੀ।
ਮੈਨੂੰ ਪਤਾ।
ਮੈਨੂੰ ਪਤਾ।
ਵਾਹ, ਮੈਨੂੰ ਪਤਾ ਸੀ।
ਕੀ ਪਤਾ ਸੀ ਤੈਨੂੰ?
ਆਪਣਾ ਪਾਪਾ ਬਾਈ ਕਰਨਾ ਸੀ।
ਅਸੀਂ ਤਾਂ ਕੱਲ ਲਈ ਨਹੀਂ, ਅਸੀਂ ਤਾਂ ਛੱਡਤੀ ਸੀ।
ਮੈਂ ਕੱਲ ਹੀ ਮੈਂ ਕੱਲ ਹੀ ਬਾਈ ਕਰ ਲਈ ਸੀ।
ਗੱਲ ਮੈਨੂੰ ਪਤਾ ਸੀ।
ਅਹ, ਬੜਾ ਸਕੀਮੀ ਆ ਉਹ।
ਮੈਨੂੰ
ਮੈਂ ਕਿਹਾ ਵੀ ਤੂੰ ਉਹ ਛੋਟੀ ਗੱਡੀ ਕਿਉਂ ਲਈ ਆ ਕੱਲ? ਤੇ ਕਹਿੰਦਾ ਮੈਨੂੰ ਪਤਾ ਸੀ ਮੇਰੇ ਲਈ ਚਾਚੇ ਨੇ ਕੋਈ ਨਾ ਕੋਈ ਲੈ ਕੇ ਆਉਣੀ ਹੈ। ਕਹਿੰਦਾ ਮੈਂ ਤਾਂ ਸਸਤੀ ਲਈ ਸੀ, ਮੈਨੂੰ ਪਤਾ ਚਾਚੇ ਨੇ ਲੈ ਆਉਣੀ ਮੇਰੇ ਲਈ। ਉਹ ਤਾਂ ਮੈਂ ਕੱਲ ਹੀ ਬਾਈ ਕਰ ਲਈ ਸੀ।
Okay.
ਹਾਂ
ਹੈਪੀ ਆ।
Coward. Coward. Coward.
ਇਹ- ਇਹਨਾਂ ਨੂੰ ਛੇਤੀ ਯੂਜ਼ ਕਰਕੇ ਤੋੜ ਦੇ, ਫਿਰ ਨਵੀਆਂ ਲਿਆਵਾਂਗੇ।
ਆ ਫੇਰ ਨਵੀਆਂ ਮਿਲਣੀਆਂ।
Hey.
ਲੜ ਇਹਨੇ ਖੇਡਣਾ ਹੀ ਨਹੀਂ ਇਹਨਾਂ ਨਾਲ ਹੁਣ।
Ah. ਹਾਂਜੀ ਕਰਨਾ। ਨਾ।
ਹਾਂ ਵੀ ਇਹਨੇ ਕਹਿਣਾ ਗੰਦੀਆਂ ਹੋ ਜਾਣੀਆਂ।
ਨਾ।
ਚੱਲ ਫੇਰ ਕੱਟੋ ਕੇਕ।
ਚਲੋ ਬੈਠੋ, ਫਿਰ ਕੇਕ ਕੱਟੀਏ।
ਨਾ।
ਚੱਲ ਫਿਰ ਕੱਟ ਭੁੰਡੀ, ਮਾਰ ਫੂਕ ਮਾਰ ਪਹਿਲਾਂ
ਆ ਆ ਇਹਨਾਂ ਰੱਖ ਤੇ ਆ ਕੇਕ ਕੱਟੀਏ। ਫੂਕ ਮਾਰ ਦੋ।
ਜ਼ੋਰ ਨਾਲ। Happy birthday to you,
Happy birthday to you.
ਕਿੰਨੇ ਸਾਲਾਂ ਦਾ ਹੋ ਗਿਆ?
happy birthday Navraj.
ਨਹੀਂ, ਚਾਰ ਸਾਲਾਂ ਦਾ ਹੋਇਆ, ਚਾਰ ਮੋਮਬੱਤੀਆਂ ਲਾਈਆਂ।
ਨਹੀਂ, ਏਦਾਂ ਹੀ ਲਾਈਆਂ ਪਾ ਭਾ ਨੇ।
ਤੂੰ ਕਿੰਨਾ ਹੋ ਗਿਆ?
Ah, ਮੈਂ ਮੈਂ ਅੱਠ ਸਾਲ ਦਾ ਹੋ ਗਿਆ।
ਹੈ
Thank you ਤੂੰ ਕੀਤਾ ਨਹੀਂ ਤੂੰ ਸਾਰਿਆਂ ਦਾ।
Thank you.
ਇਦਾਂ ਫੜ।
Okay.
ਪਾਪਾ ਫੜ।
Five.
ਓਹੋ
ਚਾਚੂ।
ਹਾਂਜੀ।
ਚਾਚੂ ਹੱਥ ਲਾ। ਚਾਚੂ ਕਹਿੰਦਾ
ਕਰ ਦੂੰਗਾ।
ਚਾਚੂ, ਇੱਕ ਹੱਥ ਲਾ ਲਓ। ਇੱਕ ਸੈਕਿੰਡ ਹੀ।
ਤੇ ਹੁਣ ਚਾਚੂ ਨਾਲ ਕੱਟ ਲਾ।
ਉਧਰ ਨੂੰ ਕਰਕੇ ਚਾਚੂ ਦਾ ਹੱਥ ਲਵਾ ਲਾ।
ਚੱਲ ਚੱਲ ਆ ਫੜ, ਐ ਲੈ ਕੱਟ ਦੋ।
ਚੱਲ ਚੱਲ ਫੜੋ, ਕੱਟੋ।
ਉਹ ਉਹ ਬੱਲੇ, ਖੜਾ ਵੇ ਚਾਚੂ ਨੂੰ।
ਓ ਓ ਤੁਸੀਂ ਕੱਟ ਕੇ ਇਸ਼ਾਰਾ ਲੈਣ ਦਾ ਓਏ ਬਾਹਰ।
ਕੀ ਆ?
ਇਹ ਓ।
ਕੇਕ ਵੀ ਤੇਰੀ ਚੁਆਇਸ ਦਾ। ਕਹਿੰਦਾ ਇਹ ਤੀਰਾਮਿਸੂ ਵਾਲੇ ਲੈਣਾ ਮੈਂ।
ਬੋਲੋ ਆ। ਓਕੇ, ਪਹਿਲਾਂ ਉਹ ਫਿਨਿਸ਼ ਕਰ ਲੈਂਦੇ।
ਤੇ ਤੂੰ ਚਾਚੂ ਨੂੰ ਖਿਲਾ ਦੇ ਪਹਿਲਾਂ ਏਦਾਂ।
ਥੱਲੇ ਨਾ ਸੁੱਟ ਲਈ।
ਯੈਸ।
ਇਹ ਇਹ ਦੂਜੇ ਹੱਥ ਨਾਲ।
ਦੇਖੋ, ਮੇਰਾ ਖੱਬਾ ਸੱਜਾ ਦੋਨੇ ਚੱਲਦੇ ਆ।
ਹਾਂ,
ਇਹ ਆ ਲੈ ਮੋਨੋ ਆ।
Mm-hmm.
ਕਹਿ ਹਾਂਜੀ।
Thank you.
ਅੱਛਾ, ਹੁਣ ਤੂੰ ਮੈਨੂੰ ਖਿਲਾਉਣਾ।
Mm-hmm.
ਇਹ ਹੂੰ
ਹੁਣ ਭਾ ਨੂੰ ਖਵਾ।
ਪਹਿਲਾਂ ਭਾ ਖਾਊਗਾ।
<laughs> Ah, ਚਲੋ।
ਉਹਨੇ ਮੂੰਹ ਦੇ ਹਿਸਾਬ ਉਹਨੇ ਮੂੰਹ ਦੇ ਹਿਸਾਬ ਨਾਲ ਨਾ ਕੀਤਾ ਇਹ।
Yum, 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 yum.
Um.
ਮਾਣੋ ਬਿੱਲੀ ਆ ਹਨਾ।
Mm.
ਚੱਲ ਤੂੰ ਭਾ ਨੂੰ ਖਵਾ ਹੁਣ।
ਕਰਦਾ।
<laughs> That's a
ਹੁਣ ਆਪਾਂ ਟਰਾਈ ਕਰ ਲਈਏ ਨਾ ਗੱਡੀਆਂ ਦੀ, ਕਿੱਦਾਂ ਚੱਲਦੇ ਆ।
ਹੂੰ।
ਉਹ
ਉਹ ਤੇਰੀ ਭਲੀ ਹੋ ਜੇ। ਲੈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
Bye bye. Okay, bye bye.
ਹਾਂ, ਚਲੋ।
ਮੰਮਾ ਨੂੰ ਨਹੀਂ ਖਿਲਾਉਣਾ, ਮੰਮਾ ਨੂੰ ਨਹੀਂ ਖਿਲਾਉਣਾ।
ਹੈ ਮੈਨੂੰ ਖਿਲਾਉਣ ਲੱਗਾ ਸੀ, ਫਿਰ ਮੈਂ ਚੱਕਿਆ ਤੇ ਉਹ ਡਿੱਗ ਗਿਆ ਥੱਲੇ।
R I P.
ਇੰਨਾ
ਖਾ ਲਾ ਤਾਂ ਕੋਈ ਨਹੀਂ।
Yeah, that's what I mean.
ਅੱਜ ਅਸੀਂ ਚੱਲੇ ਗੁਰਦੁਆਰੇ ਤੇ ਉੱਥੇ ਟ੍ਰੈਫਿਕ ਹੀ ਬੜੀ, ਮੋਂਟੇਬੈਲੋ ਬੰਦ ਆ ਸਾਰਾ ਹੀ।
ਕੈਮਰਾ ਗਿਆ।
ਆਹ ਕਿੱਥੇ ਯੂਜ਼ ਕਰਨਾ?
Um, ਮੇਰਾ ਗੇਮ ਤੇ ਪਾਪਾ ਦੇ ਫੋਨ ਤੇ।
ਅੱਛਾ, ਠੀਕ ਹੈ। ਖੋਲੀਏ ਇਹਨਾਂ ਨੂੰ ਫਿਰ ਦੇਖਦੇ ਆ ਕਿ ਕਿਹੜੀ ਜ਼ਿਆਦਾ ਸਟਰੋਂਗ ਆ।
ਹੁਣ ਦਿਖਾ ਲੈਂਦੇ ਚਲਾ ਕੇ ਸਾਨੂੰ, ਚਲਾ ਕੇ ਵੀ ਦਿਖਾ ਦੇ ਸਾਨੂੰ ਗੱਡੀ ਕੋਈ।
ਇੱਕ ਮਿੰਟ, ਮਾਮਾ, ਪਿੱਛੇ, ਪਿੱਛੇ, ਪਿੱਛੇ।
ਹੂੰ,
ਹੂੰ
ਸੈੱਲ
ਪਿੱਛੇ।
ਸੈੱਲ ਵਿੱਚ ਹੋਣੇ ਆ ਸ਼ਾਇਦ।
ਚੱਲ ਉੱਥੇ ਹੈ। ਨਹੀਂ ਨਹੀਂ ਹੁੰਦੇ ਨਹੀਂ, ਵੱਖਰੇ ਲੈਣੇ ਪੈਂਦੇ।
ਹਾਂ, ਮੈਂ ਹੁਣ ਤੇਰੀ ਗੱਡੀ ਦੇਖਦਾ ਪੁਲਿਸ ਵਾਲਿਆਂ ਦੀ ਕਿੱਦਾਂ ਭੱਜਦੀ ਆ।
Pol- Polizia, no polizia.
ਛੇ ਸੈੱਲ ਪੈਣੇ ਉਹਦੇ ਵਿੱਚ।
ਦਿਖਿਆ ਉੱਤੇ?
ਉਹ ਚਾਰ ਇੱਕ ਤਰ੍ਹਾਂ ਦੇ ਤੇ ਚਾਰ ਇੱਕ ਤੇ ਦੋ ਇੱਕ।
<laughs> In the long.
ਆ ਇਹ ਫਾਇਰ ਫਰਗੇਡ ਵਾਲੇ
ਮੈਂ ਕਹਿੰਦਾ ਹੁਣੇ ਆ ਵਿੱਚ।
ਦੇਖੋ ਕਿੰਨਾ long.
ਨਹੀਂ ਹੁੰਦੇ।
Ah. ਮੈਨੂੰ ਪਤਾ ਕਿੰਨਾ ਯੂਜ਼ ਕਰਨਾ।
ਉਹ ਪੈਕ ਹੀ ਬੜੀ ਹੌਲੀ ਕੀਤੀ ਆ।
ਇੱਕ ਮਿੰਟ।
ਤੂੰ ਹੁਣ ਲਿਆਂਦਾ ਨਹੀਂ ਪੇਚਕਸ, ਤੋੜਨਾ ਨਹੀਂ
ਉਹ ਤਾਂ ਲੱਭ ਜਾਣਾ ਹੈ।
ਇੱਕ ਮਿੰਟ। ਹਾਂ।
ਆ ਦੇ ਪਿਆ ਇੱਥੇ ਪੇਚਕਸ।
ਹੈ।
ਮੈਨੂੰ ਪਤਾ ਕਿੰਨਾ ਯੂਜ਼ ਕਰਨਾ ਆਹਾ।
ਹਾਂ
Yeah, ਮੈਂ ਰੀਡ ਕਰਦਾ, ਮੈਂ ਰੀਡ ਕੀਤਾ instruction.
ਪਲੇਟਾਂ ਜੂਠੀਆਂ ਕੀਤੀਆਂ ਹੀ ਨਹੀਂ
<gasps> Toffee! Chameleon!
ਹੈ।
Chameleonte! Caramella!
ਕੈਰਾਮੈਲਾ ਵੀ ਖਾਈ ਜਾਈ ਹੁਣ, ਜੋ ਮਰਜ਼ੀ ਖਾਈ ਜਾਈ ਸਾਰਾ ਕੁਛ।
Moon ball!
ਆ ਲੈ, ਹੋਰ ਲੈ ਲਾ,
ਨਹੀਂ।
ਲੈ ਲਾ।
ਨਹੀਂ, ਭੁੱਖ ਲੱਗੀ।
ਨਹੀਂ ਭੁੱਖ ਲੱਗੀ? ਕਿਉਂ ਨਹੀਂ ਭੁੱਖ ਲੱਗੀ? ਅੱਜ ਕੋਈ ਖਾ ਕੇ ਤਾਂ ਆਇਆ ਨਹੀਂ।
ਦੇਖੋ,
ਖਲਾਰਾ ਪੈ ਗਿਆ ਕਿ ਪੂਰਾ।
ਹਾਂ, ਮਿੰਟੋ ਮਿੰਟ ਮਿੰਟੋ ਮਿੰਟ ਹਨਾ ਨਵਰਾਜ,
ਇਹ ਤਾਂ ਮਿੰਟੋ ਮਿੰਟ
Yeah.
ਮਿੰਟੋ ਮਿੰਟ ਖੜਾ।
ਮਿੰਟੋ ਮਿੰਟ ਭਾ ਨੇ ਕਿੰਨੀ ਮਿਹਨਤ ਕੀਤੀ ਜਿਹੜਾ ਮਿੰਟੋ ਮਿੰਟ ਤੇ ਲੱਗਦੇ ਆ
ਪਿੰਕ ਬਲੂਨ ਲਾਤੇ,
ਹੈ।
ਇੱਕ ਮਿੰਟ।
ਪਿੰਕ ਮੇਰੇ ਵਾਸਤੇ ਲਾਏ ਆ ਤੇ ਬਲੂ ਤੇਰੇ ਲਈ ਆ ਨਵਰਾਜ।
ਆਹੋ,
ਹੈ ਨਹੀਂ ਸੀ।
ਨਹੀਂ ਨਹੀਂ ਸੀਗੇ।
ਨਵਰਾਜ, ਬਲੂ ਤੇਰੇ ਲਈ ਤੇ ਪਿੰਕ ਮੇਰੇ ਲਈ।
ਸੈੱਲ ਨਹੀਂ ਹੈ ਤੇਰੇ ਵਾਸਤੇ।
ਨਹੀਂ, ਮੈਂ ਸੀ ਰੇਨਬੋ, ਮੈਂ ਗੋਲ ਪਿੰਕ।
ਕੋਈ ਨਹੀਂ, ਫਿਰ ਕੀ ਹੋ ਗਿਆ?
ਮਿਸਟੇਕ ਹੋ ਗਈ।
ਕੋਈ ਗੱਲ ਨਹੀਂ, ਮੰਮਾ ਲਈ ਵੀ ਤਾਂ ਹੁੰਦੇ ਹੀ ਆ।
ਫੇਕ ਹੀ ਹੋਇਆ। ਮੰਮਾ ਦੇ ਸੂਟ ਨਾਲ ਦੇ ਹੋ ਗਿਆ।
ਹਾਂ, ਪਿੰਕ।
Yeah, background.
matching ਹੋ ਗਈ।
ਇੱਕ video.
ਤੇਰੇ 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 ਕੱਪੜਿਆਂ ਨਾਲ ਦੇ ਬਲੂ।
ਹੂੰ।
Yeah, background video ਦੀ।
ਹਾਂ,
ਇੱਕ ਵੀਡੀਓ ਦੀ। ਮੈਂ ਕੀਪ ਕਰਨਾ ਅੱਜ।
ਅੱਛਾ,
ਮੇਰਾ ਇੱਕ ਆਈਡੀਆ।
ਕਰਦਾ ਵਾ ਉਹਨੇ ਉਹਨੇ ਉਹ ਚੱਕ- ਚੱਕ ਲਿਆ ਆ। ਉਹ ਚੱਲਣ ਦੇ ਬਾਹਰ, ਬਾਹਰ ਚੱਲਣ ਦੇ।
ਕੁਛ ਨਹੀਂ ਹੁੰਦਾ ਇਹਨਾਂ ਨੂੰ।
ਇਹ ਟੁੱਟਦੀਆਂ ਨਹੀਂ ਹੁੰਦੀਆਂ। ਪਰੇ ਹੋਏ ਸੁੰਦਰ, ਅੱਜ ਗੱਡੀਆਂ ਨਾਲ ਹੀ ਖੇਡਦਾ, ਹੋਰ ਨਹੀਂ ਕੋਈ ਤਾਂ। ਓ ਉਹ ਖੜੀ ਹੋ ਗਈ।
ਓ ਮਾਈ ਗੋਡ,
ਚਲਾ, ਕੁਛ ਨਹੀਂ ਹੋਇਆ ਉਹਨੂੰ, ਕੁਛ ਨਹੀਂ ਹੋਇਆ।
ਪੁਲਿਸ ਦੀ ਗੱਡੀ ਨੂੰ ਕੁਛ ਨਹੀਂ ਹੋਇਆ। ਫਾਇਰ ਟਰੱਕ ਲੈ ਕੇ ਮਗਰ ਮਗਰ ਫਿਰਦਾ।
ਲੈ ਹੋਰ ਆ ਗਈ। ਹਾਂ, ਅੱਜ ਬਾਹਰ ਇੱਥੇ ਬਾਹਰ ਖੇਡਦਾ ਅੱਜ। ਰੇਜ ਇੰਨੀ ਨਹੀਂ ਹੋਣੀ। ਹਾਂ, ਭੱਜ ਲਾ ਹੁਣ ਘੜੀ। ਚੱਲ।
ਓ ਮਾਈ ਗੋਡ,
ਹੈ
ਤੇ ਗੱਡੀਆਂ ਦੇ ਅਸੀਂ ਸ਼ੁਰੂ ਤੋਂ ਸ਼ੌਕੀਨ ਹੁਣ ਅਸੀਂ ਗੱਡੀਆਂ ਦੇ ਖਿਡੌਣਿਆਂ ਦੇ ਵੀ ਸ਼ੌਕੀਨ ਆ, ਹਨਾ?
ਕਿੱਦਾਂ?
ਮੈਂ ਕਿਹਾ ਗੱਡੀਆਂ ਦੇ ਕਹੋ ਅਸੀਂ ਸ਼ੁਰੂ ਤੋਂ ਸ਼ੌਕੀਨ ਸੀ ਜਿਹੜੀਆਂ ਓਰੀਜਨਲ ਵਾਲੀਆਂ, ਹੁਣ ਅਸੀਂ ਗੱਡੀਆਂ ਦੇ ਖਿਡੌਣੇ, ਸਾਡੇ ਨਿਆਣਿਆਂ ਨੂੰ ਵੀ ਗੱਡੀਆਂ ਦਾ ਹੀ ਸ਼ੌਂਕ ਆ।
ਇਹ ਤਾਂ ਕੁਦਰਤੀ ਹੁੰਦਾ।
ਹਾਂ, ਕਿਹੜੀ ਚੱਲ ਮਾੜੇ ਚੱਲ
ਸੈੱਲ ਹਲਕੇ ਹੋਣੇ ਆ।
ਹੋਰ ਲੈ ਆਵਾਂਗੇ ਤੇਰੇ।
ਨਾ ਨਾ, ਇਹ ਕੀ ਕਰਦਾ ਫਿਰਦਾ ਆ?
ਫਾਇਰ ਗੁਰਮੇਲ ਦੀ ਗੱਡੀ ਲੈ ਕੇ ਫਿਰਦਾ ਨਾਲ।
ਅਹ,
ਉਹਨੇ ਆਪਣੀ ਗੱਡੀ ਨਾਲ ਗੱਡੀ
ਉਹਨੇ
ਉਹ ਆਪਦੀ ਗੱਡੀ ਨਹੀਂ ਛੱਡਦਾ।
ਹਾਂ, ਤੂੰ ਚਲਾ ਕੇ ਦੇਖ ਲੈ ਹੁਣ ਕਿੱਦਾਂ ਚੱਲਣੀ ਆ।
ਮੈਂ ਤਾਂ ਅੱਗੇ ਮਸੀਂ ਉਹ ਚਲਾਉਣੀ ਸਿੱਖੀ ਆ, ਇਹ ਨਹੀਂ ਚਲਾ ਹੋਣੀ।
ਸਿੱਖ ਲਾ, ਸਿੱਖ ਲਾ ਕਿੱਦਾਂ ਚੱਲਣੀ ਆ। ਬਾ ਇੱਕ ਤੇ ਗਾਂਹ ਨੂੰ ਤਾਂ ਬੈਕ ਜਾਣੀ ਆ, ਇੱਕ ਤੇ ਮੁੜਦੀ ਆ। ਸੈੱਲ ਡਾਊਨ ਆ ਉਹਦੇ, ਸੈੱਲ ਘੱਟ ਆ।
ਹੁਣ ਪਿੱਛੇ ਨੂੰ ਤਾਂ ਆਉਂਦੀ ਭੱਜੀ, ਹੁਣ ਵੇਖੋ ਗਾਂਹ ਨੂੰ ਜਾਣੀ
ਪਿੱਛੇ ਰੇੜ ਆ ਨਾ, ਪਿੱਛੇ ਰੇੜ ਆ ਨਾ। ਸੈੱਲ ਘੱਟ ਹੋਣੇ ਆ, ਪੁਰਾਣੇ ਹੋਣੇ ਸੈੱਲ।
ਹੈ। ਨਹੀਂ, ਮੈਂ ਤਾਂ ਨਵੇਂ ਕੱਢੇ।
ਕਈ ਵਾਰੀ ਮਾੜੇ ਹੁੰਦੇ ਸੈੱਲ। ਉਹ ਦੇਖ ਕਰਦਾ, ਆ ਜਾ ਉਰੇ। ਹੈ
I made a video.
ਹੈ ਅੱਛਾ।
I made a video. Yeah.
ਤੇ ਪਿੱਛੇ ਨੂੰ ਆਉਂਦੀ ਨਾ, ਉੱਥੇ ਮੋਰ ਨੂੰ ਤਾਂ ਜਾਂਦੀ ਨਹੀਂ ਗੱਡੀ।
Family video.
ਓ ਜੀ, ਮਨਾਇਆ ਗਿਆ ਜਨਮ ਦਿਨ।
ਮਨਾਇਆ ਗਿਆ, ਬਸ ਆ ਖਿਡੌਣੇ ਚਾਹੀਦੇ ਸੀ ਨਿਆਣਿਆਂ ਨੂੰ ਬਹਾਨੇ ਦੇ ਨਾਲ, ਹੋਰ ਤਾਂ ਕੋਈ ਗੱਲ ਨਹੀਂ ਹੁੰਦੀ।
ਹਾਂ ਹਾਂ
ਬਾਕੀ ਖਾਣ ਪੀਣ ਦਾ ਬਹਾਨਾ ਹੁੰਦਾ ਬਹਾਨੇ ਨਾਲ।
ਹਾਂ, ਕੱਪੜੇ ਕੱਪੜੇ ਕਿੱਦਾਂ ਬਾਹਰ ਪਾਏ ਖੁੱਲ।
ਕੱਪੜੇ ਹੁਣ ਛੁੱਟੀ ਵਾਲਾ ਦਿਨ ਹੁੰਦਾ ਤਾਂ ਕੱਪੜੇ ਹੀ ਧੋਣੇ ਸੀ ਅੱਜ ਦੇ ਦਿਨ, ਮਸੀ ਧੁੱਪ ਲੱਗੀ ਸੀ।
ਹਾਂ, ਚੱਲ ਹੁਣ ਕਹਦੇ ਕੁਛ ਤੂੰ ਵੀ ਤੇ ਕਰ ਲਾ ਫਿਰ ਚੈਨਲ ਸਾਡਾ ਸਬਸਕ੍ਰਾਈਬ ਹੈ।
Rally channel ਨਾਮ N S Family.
ਆ
On the number.
ਪਹਿਲਾਂ ਇਹਨਾਂ ਨੂੰ ਤੇ ਚਲਾ ਲਈਏ ਜਿਹੜੇ ਬਣਾਏ ਹੋਏ ਆ,
ਜਿਹੜਾ ਬਣਾਇਆ ਇਹ ਚੱਲ ਜਾ, ਹੋਰ ਨਾ ਬਣਾਉਣ ਨੂੰ ਫਿਰਦਾ ਵਾ।
Yeah, all family ਹੈ।
ਤੇ ਹੋਰ ਵੀ ਬਣਾ ਲਾਂਗੇ।
Video.
ਹੈ
ਅੱਛਾ,
And that's what N S family on the family buddy video.
ਹਾਂ ਹੈ ਨਾ।
ਆ ਫੈਮਿਲੀ ਵਾਲੀਆਂ ਹੀ ਐ ਇੱਥੇ।
And yes, family buddy Navraj.
ਇੱਥੇ ਫੈਮਿਲੀ ਵਾਲੀਆਂ ਹੀ ਆ।
Yeah, Navraj World family.
ਹੂੰ ਹੂੰ
Ah, yeah.
ਕਿੰਨਾ ਚਿਰ ਚਲਾਉਣੀਆਂ ਇਹ ਗੱਡੀਆਂ ਤੇ ਕਿੰਨੇ ਚਿਰ ਬਾਅਦ ਇਹਨਾਂ ਨੂੰ ਨਵੀਆਂ ਹੋਰ ਕਦੋਂ ਲੈਣੀਆਂ ਹੈ?
ਜਾਦੂ ਟੋਟਦੇ।
ਆਹੋ, ਤੇ ਖੇਡ ਖੇਡ ਕੇ ਤੋੜ ਲਈਦੀ ਹੁੰਦੀ ਨਾ ਚੀਜ਼, ਫੇਰ ਹੀ ਨਵੀਂ ਮਿਲੂਗੀ।
ਮੈਂ ਨਹੀਂ ਲੈਣਾ ਨਹੀਂ।
ਜੇ ਤੂੰ ਇੰਨੀਆਂ ਗੱਡੀਆਂ ਨਾ ਆਪਣੇ ਘਰ ਬਹੁਤ ਜ਼ਿਆਦੀਆਂ, ਮਿੱਟੀ ਨਹੀਂ ਲੱਗਣ ਦੇਣੀ ਇਹਨੇ ਚੀਜ਼ ਨੂੰ।
ਖੇਡਣਾ ਨਹੀਂ ਨਾ, ਖੇਡਣਾ ਨਹੀਂ ਨਾ ਇਹਨੇ। ਹੁਣ ਦੇਖੀ, ਅੱਜ ਸਾਂਭ ਕੇ ਰੱਖ ਲੈਣੀਆਂ ਵਾ।
ਨਹੀਂ, ਮੈਂ ਸਾਹਮਣੇ ਰੱਖਣਾ।
ਹਾਂ
ਜਦੋਂ ਕਿਸੇ ਨੇ ਫੜ ਕੇ ਚਲਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਨਾਲ ਹੀ ਉਂਗਲੀ ਲਾਇਆ।
ਮੈਂ ਨਹੀਂ ਜਾ ਸਕਦਾ। ਨੋ, ਨੋ, ਨੋ। ਨਹੀਂ।
ਸਿਰੇ ਦਾ ਕੰਜੂਸ ਬੰਦਾ ਸਾਡੇ ਘਰ 'ਚ,
ਨੋ।
ਹਾਂ।
Ban, ban, ban.
ਸਿਰੇ ਦਾ ਕੰਜੂਸ, ਸਿਰੇ ਦਾ, ਜਿਹਨੂੰ ਕਹਿੰਦੇ ਨਾ ਰੋਣ ਲੱਗ ਪੈਂਦਾ ਵੀ ਹਾਏ ਪੈਸੇ ਨਾ ਖਰਚਿਓ, ਮਾਰਕੀਟ ਨਾ ਜਾਓ, ਖਾਣ ਪੀਣ ਨੂੰ ਭਾਲਣਾ ਵੰਨ ਸਵੰਨਾ, ਹਨਾ।
ਹਾਂ। ਹੂੰ। ਚਲੋ ਸਹੀ ਆ, ਫਿਰ ਮਿਲਦੇ ਆ ਹੁਣ Next vlog ਚ।
No. No. Subscribe.
ਹਾਂਜੀ,
Subscribe.
ਹਾਂ, ਜਲਦੀ।
ਜਲਦੀ ਹੀ।
Subscribe. Right now, hold video Navraj day.